ਡਾਕਟਰ ਦਵਿੰਦਰ ਕੌਰ ਖ਼ੁਸ਼ ਧਾਲੀਵਾਲ ਦੀ ਪੁਸਤਕ ਦੀਨਾ ਕਾਂਗੜ ਦਾ ਇਤਿਹਾਸ ਦਾ ਅਗਲਾ ਤੇ ਆਖਰੀ ਅੰਕ ਚੌਦਾਂ। ਵਿਸਾਖ ਦਾ ਮਹੀਨਾ ਕਿਉਂ ਚੁਣਿਆ? ਦਸਮ ਗੁਰੂ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕਰਨ ਲਈ ਵਿਸਾਖ ਦਾ ਮਹੀਨਾ ਜਾਂ ਵਿਸਾਖੀ ਦਾ ਪੁਰਬ ਹੀ ਕਿਉਂ ਚੁਣਿਆ? ਇਸ ਪਿੱਛੇ ਗੁਰੂ ਜੀ ਦਾ ਕੀ ਮੰਤਵ ਸੀ? ਇਸ ਸਵਾਲ ਦਾ ਜਵਾਬ ਸਾਡੇ ਸਤਿਕਾਰਯੋਗ ਬੁੱਧੀਜੀਵੀ ਤੇ ਚਿੰਤਕਾਂ ਨੇ ਕਾਫੀ ਖੋਜ ਕਰਕੇ ਚਾਨਣਾ ਪਾਇਆ ਕਿ ਵਿਸਾਖੀ ਦਾ ਸ਼ੁਭ ਦਿਨ ਮਨੁੱਖੀ ਜੀਵਨ ਵਿੱਚ ਖੁਸ਼ੀਆਂ ਤੇ ਖੇੜਿਆਂ ਵਾਲਾ ਦਿਨ ਹੈ। ਕਿਸਾਨ ਹਾੜੀ ਦੀ ਫਸਲ ਵੇਚ ਵੱਟ ਕੇ ਖੁਸ਼ੀ ਦੇ ਰੌ ਵਿੱਚ ਹੁੰਦਾ ਹੈ। ਇਸ ਦਾ ਜ਼ਿਕਰ ਪੰਜਾਬੀ ਕਵੀ ਧਨੀ ਰਾਮ ਚਾਤ੍ਰਿਕ ਇੰਜ ਕਰਦਾ ਹੈ: ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਡਾਕਟਰ ਕੁਲਵਿੰਦਰ ਕੌਰ ਮਿਨਹਾਸ ਨੇ ਆਪਣੀ ਪੁਸਤਕ ਦਸ਼ਮੇਸ਼ ਪਿਤਾ ਮੇਰੇ ਅੰਗ ਸੰਗ ਵਿੱਚ ਇੰਜ ਲਿਖਿਆ: ਕਲਗੀਧਰ ਪਿਤਾ ਨੇ ਖਾਲਸਾ ਪੰਥ ਦੀ ਸਿਰਜਣਾ ਲਈ ਵਿਸ਼ੇਸ਼ ਕਰਕੇ ਵਿਸਾਖ ਦਾ ਮਹੀਨਾ ਹੀ ਕਿਉਂ ਚੁਣਿਆ? ਵਿਸਾਖ ਦਾ ਮਹੀਨਾ ਆਪਣੇ ਆਪ ਵਿੱਚ ਗਹਿਰੇ ਧਾਰਮਿਕ ਅਰਥ ਸੰਜੋਈ ਬੈਠਾ ਹੈ। ਇਹ ਤਪ, ਧਰਮ ਤੇ ਤਿਆਗ ਦਾ ਮਹੀਨਾ ਹੈ। ਇਹ ਸਾਰੇ ਮਨੁੱਖਾਂ ਅੰਦਰ ਨਵੀਂ ਊਰਜਾ ਭਰਦੇ ਹਨ। ਵਿਸਾਖ ਤੇ ਸੂਰਜ ਦਾ ਵੀ ਆਪਸ ਵਿੱਚ ਗਹਿਰਾ ਸੰਬੰਧ ਹੈ। ਇਸ ਸਮੇਂ ਸੂਰਜ ਉੱਤਰ ਦਿਸ਼ਾ ਵੱਲ ਝੁਕਿਆ ਹੁੰਦਾ ਹੈ ਤੇ ਆਪਣੀ ਅੱਧੀ ਯਾਤਰਾ ਪੂਰੀ ਕਰ ਚੁੱਕਾ ਹੁੰਦਾ ਹੈ। ਸੂਰਜ ਦੀ ਇਹ ਯਾਤਰਾ ਸ਼ੁਭ ਮੰਨੀ ਜਾਂਦੀ ਹੈ। ਸੂਰਜ ਇਹ ਸਿਖਾਉਂਦਾ ਕਿ ਜੇ ਤੁਸੀਂ ਅਨੁਸ਼ਾਸਿਤ ਹੋ ਕੇ ਚੱਲੋਗੇ, ਸ਼ੁਭ ਹੋਵੇਗਾ। ਸਨਾਤਨ ਧਰਮ ਵਿੱਚ ਵਿਸਾਖ ਮਹੀਨੇ ਦੀ ਮਹਿਮਾ ਇਸ ਪ੍ਰਕਾਰ ਕੀਤੀ ਗਈ ਹੈ। ਜਿਸ ਪ੍ਰਕਾਰ ਵਿਦਿਆ ਵਿੱਚ ਵੇਦ, ਬ੍ਰਿਛਾਂ ਵਿੱਚੋਂ ਕਲਪ ਬ੍ਰਿਛ, ਧੇਨੂਆਂ ਵਿੱਚੋਂ ਕਾਮਧੇਨੂ, ਦੇਵਤਿਆਂ ਵਿੱਚੋਂ ਵਿਸ਼ਨੂੰ, ਨਦੀਆਂ ਵਿੱਚੋਂ ਗੰਗਾ ਤੇ ਰਤਨਾਂ ਵਿੱਚੋਂ ਕੌਸਤੁੰਭ ਮਣੀ ਉੱਤਮ ਹੈ, ਉਸੇ ਤਰ੍ਹਾਂ ਮਹੀਨਿਆਂ ਵਿੱਚੋਂ ਵਿਸਾਖ ਦਾ ਮਹੀਨਾ ਉੱਤਮ ਹੈ। ਪ੍ਰਸਿੱਧ ਸਾਹਿਤਕਾਰ ਵਣਜਾਰਾ ਬੇਦੀ ਜੀ ਇਸ ਤਰ੍ਹਾਂ ਦੱਸਦੇ ਹਨ, ਜਦੋਂ ਕਦੇ ਪਹਿਲੀ ਵਾਰ ਪੰਜਾਬ ਦੇ ਵਾਸੀਆਂ ਨੇ ਭੋਏਂ ਤੋਂ ਅੰਨ ਪ੍ਰਾਪਤ ਕੀਤਾ, ਉਦੋਂ ਤੋਂ ਹੀ ਇਸ ਨੂੰ ਮਨਾਇਆ ਜਾ ਰਿਹਾ ਹੈ। ਵਿਸਾਖ ਦੇ ਮਹੀਨੇ ਦਾ ਨਾਂ ਵਿਸਾਖਾ ਨਕਸ਼ਤਰ ਤੋਂ ਰੱਖਿਆ ਗਿਆ, ਕਿਉਂਕਿ ਪੰਜਾਬ ਵਿੱਚ ਮਹੀਨਿਆਂ ਦੇ ਨਾਂ ਨਕਸ਼ਤਰਾਂ ਤੇ ਰੱਖੇ ਗਏ ਹਨ। ਵਿਸਾਖੀ ਸੂਰਜ ਵਰਸ਼ ਦਾ ਪਹਿਲਾ ਦਿਨ ਹੈ। ਇਸ ਦਿਨ ਸੂਰਜ ਪਹਿਲੀ ਰਾਸ਼ੀ ਵਿੱਚ ਪ੍ਰਵੇਸ਼ ਕਰਦਾ ਹੈ। ਇਸੇ ਲਈ ਇਸ ਦਿਨ ਨੂੰ ਮੇਖ ਸੰਕ੍ਰਾਂਤੀ ਯਾਨੀ ਸੰਗਰਾਂਦ ਵੀ ਕਿਹਾ ਜਾਂਦਾ ਹੈ। ਧਾਰਨਾ ਹੈ ਕਿ ਵਿਸਾਖ ਵਾਲੇ ਦਿਨ ਦਿਨ ਰਾਤ ਇੱਕ ਬਰਾਬਰ ਹੁੰਦੇ ਹਨ। ਇਸ ਲਈ ਵਿਸਾਖੀ ਨੂੰ ਸੰਵਤਸਰ ਵੀ ਕਿਹਾ ਜਾਂਦਾ ਹੈ। ਵਿਸਾਖ ਮਹੀਨੇ ਨੂੰ ਵਿਸ਼ਨੂੰ ਪੁਰਾਣ, ਸਕੰਦ ਤੇ ਪਦਮ ਪੁਰਾਣ ਤੋਂ ਇਲਾਵਾ ਹੋਰ ਵੀ ਅਨੇਕਾਂ ਗ੍ਰੰਥਾਂ ਵਿੱਚ ਉੱਤਮ ਮੰਨਿਆ ਗਿਆ ਹੈ। ਤੁਖਾਰੀ ਰਾਗ ਵਿੱਚ ਗੁਰੂ ਨਾਨਕ ਦੇਵ ਜੀ ਨੇ ਆਪਣੀ ਰਚਨਾ ਬਾਰਾਂਮਾਹ ਵਿੱਚ ਵਿਸਾਖ ਨੂੰ ਕੁਦਰਤ ਨਾਲ ਸੁਮੇਲ ਕਰਦਿਆਂ ਉਚਾਰਨ ਕੀਤਾ। ਵਿਸਾਖ ਭਲਾ ਸਾਖਾ ਵੇਸ ਕਰੇ, ਤਨ ਦੇਖੈ ਹਰ ਦੁਆਰ ਆਵੈ ਦਇਆ ਕਰੇ। ਕਰਾਓ ਪਿਆਰੇ ਦੁੱਤਰ ਤਾਰੇ, ਤੁਧ ਬਿਨ ਆੜ ਨ ਮੋਲੋ, ਕੀਮਤ ਕੌਣ ਕਰੇ ਤੁਧ ਭਾਵਾ, ਦੇਖ ਦਿਖਾਵੈ ਢੋਲੋ। ਦੂਰ ਨ ਜਾਣਾ ਅੰਤਰ ਮਾਨਾ, ਹਰ ਕਾ ਮੈਲ ਪਛਾਨਾ, ਨਾਨਕ ਵਿਸਾਖੀ ਪ੍ਰਭ ਪਾਵੈ, ਸੁਰਤ ਸ਼ਬਦ ਮਨ ਮਾਨਾ। ਪੰਚਮ ਪਾਤਸ਼ਾਹ ਜੀ ਮਾਝ ਰਾਗ ਵਿੱਚ ਰਚੀ ਆਪਣੀ ਸ਼ਾਹਕਾਰ ਰਚਨਾ ਬਾਰਾਂ ਮਾਹ ਵਿੱਚ ਵਿਸਾਖ ਮਹੀਨੇ ਦਾ ਵਰਣਨ ਇਉਂ ਕਰਦੇ ਹਨ। ਵਿਸਾਖ ਧੀਰਨ ਕਿਉ ਵਾਢੀਆ, ਜਿਨ੍ਹਾਂ ਪ੍ਰੇਮ ਵਿਛੋਹ, ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋ। ਪੁੱਤਰ ਕਲਤਰ ਨਾ ਸੰਗ ਧਨਾ ਹਰ ਅਵਿਨਾਸੀ ਓ। ਪਲਚ ਪਲਚ ਸਗਲੀ ਮੋਇ ਝੂਠੇ ਧੰਦੈ ਮੋਹ। ਇਕਸ ਹਰ ਕੈ ਨਾਮ ਬਿਨ ਅੱਗੇ ਲਈਐ ਖੋਇ। ਦੈ ਵਿਸਾਰ ਵਿਗੁਚਨਾ ਪ੍ਰਭ ਬਿਨ ਅਵਰ ਨ ਕੋਇ। ਪ੍ਰੀਤਮ ਚਰਨੀ ਜੋ ਲਗੇ ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੈ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲਗੈ ਜਾਂ ਸੰਤ ਭੇਟੈ ਹਰ ਸੋਏ। ਸਿੱਖ ਸੰਗਤਾਂ ਲਈ ਵਿਸਾਖ ਦਾ ਮਹੀਨਾ ਇਸ ਕਰਕੇ ਸ਼ੁਭ ਹੈ ਕਿ ਇਸ ਦਿਨ ਦਸਮ ਪਿਤਾ ਜੀ ਨੇ ਖਾਲਸਾ ਸਾਜਿਆ। ਵਿਸਾਖੀ ਵਾਲਾ ਦਿਨ ਖਾਲਸੇ ਦਾ ਜਨਮ ਦਿਨ ਹੈ। ਇਸੇ ਸ਼ੁਭ ਦਿਹਾੜੇ ਤੇ ਖਾਲਸੇ ਦੀ ਨਵੀਂ ਘਾੜਤ ਭਾਵ ਸ਼ਕਲ ਸੂਰਤ ਤੇ ਰਹਿਤ ਬਹਿਤ ਜਾਂ ਨਿਯਮਾਂ ਦਾ ਮੁੱਢ ਬੱਝਾ। ਇਸ ਸੁਲੱਖਣੇ ਦਿਨ ਦਸਮ ਪਿਤਾ ਜੀ ਨੇ ਸਿੱਖ ਨੂੰ ਆਪਣਾ ਖਾਸ ਰੂਪ ਐਲਾਨਿਆ ਤੇ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਦੀ ਜਾਚਨਾ ਕੀਤੀ। ਅਸਲ ਵਿੱਚ ਦਸਮ ਪਿਤਾ ਜੀ ਨੇ ਖਾਲਸੇ ਨੂੰ ਆਪਣਾ ਗੁਰੂ ਵੀ ਧਾਰਿਆ। ਇਸ ਅਲੋਕਾਰ ਝਾਕੀ ਨੂੰ ਤੱਕ ਕੇ ਭਾਈ ਗੁਰਦਾਸ ਜੀ ਨੇ ਬੜੇ ਸੋਹਣੇ ਸ਼ਬਦਾਂ ਵਿੱਚ ਆਖਿਆ, ਇਹੋ ਤੀਸਰ ਪੰਥ ਰਚਾਇਨ ਵਡ ਸੂਰ ਗਹੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਸੇ ਦਿਨ ਦਸਮ ਪਿਤਾ ਜੀ ਨੇ ਗੁਰੂ ਚੇਲੇ ਦੇ ਫਰਕ ਨੂੰ ਮਿਟਾ ਕੇ ਆਪਣੇ ਆਪ ਨੂੰ ਖਾਲਸੇ ਵਿੱਚ ਜਜ਼ਬ ਕਰ ਲਿਆ ਤੇ ਇੱਕ ਵਿਲੱਖਣ ਪਦਵੀ ਆਪੇ ਗੁਰ ਚੇਲਾ ਧਾਰਨ ਕਰਕੇ ਸੰਸਾਰ ਦੇ ਮੰਚ ਤੇ ਉੱਭਰੇ। ਇਸੇ ਦਿਨ ਹੀ ਖਾਲਸੇ ਨੇ ਜ਼ਬਰ ਜ਼ੁਲਮ ਦਾ ਖਾਤਮਾ ਕਰਨ ਲਈ ਪ੍ਰਣ ਕੀਤਾ ਤੇ ਜ਼ਾਲਮਾਂ ਦਾ ਟਾਕਰਾ ਕਰਨ ਲਈ ਕਮਰ ਕੱਸਾ ਕਰਕੇ ਹੱਥ ਵਿੱਚ ਸ਼ਮਸ਼ੀਰ ਫੜੀ। ਇਸੇ ਦਿਨ ਸਦੀਆਂ ਤੋਂ ਲਤਾੜੇ ਹੋਏ ਸ਼ੂਦਰਾਂ ਨੂੰ ਸਰਦਾਰ ਦਾ ਲਕਬ ਮਿਲਿਆ ਤੇ ਸਮਾਜ ਵਿੱਚ ਇੱਕ ਨਵਾਂ ਇਨਕਲਾਬ ਆਇਆ, ਜਿਸ ਨੇ ਸਾਰੇ ਸਿੱਖਾਂ ਨੂੰ ਬਰਾਬਰ ਦਾ ਦਰਜਾ ਦੇ ਕੇ ਇੱਕ ਕਰ ਦਿੱਤਾ। ਇਸੇ ਦਿਨ ਪਛੜੀਆਂ ਜਾਤਾਂ ਦਾ ਨਾਸ ਹੋਇਆ ਤੇ ਸਭ ਖਾਲਸਾ ਬਣ ਗਏ। ਕਾਂਗੜ ਦੇ ਵਿੱਚ ਵੀ ਵਿਸਾਖੀ ਦਾ ਤਿਉਹਾਰ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਨਵੀਆਂ ਵਿਆਹੀਆਂ ਜੋੜੀਆਂ ਮਿੱਟੀ ਕੱਢ ਕੇ ਰਸਮ ਪੂਰੀ ਕਰਦੀਆਂ ਹਨ। ਜਿੱਥੇ ਜਿੱਥੇ ਵੀ ਧਾਰੀਵਾਲ ਵਸੇ ਹਨ, ਵਿਸਾਖੀ ਦੇ ਮੇਲੇ ਤੇ ਮੱਥਾ ਟੇਕਣ ਲਈ ਜ਼ਰੂਰ ਪਹੁੰਚਦੇ ਹਨ ਤੇ ਮਿੱਟੀ ਕੱਢਣ ਦੀ ਰਸਮ ਪੂਰੀ ਕਰਦੇ ਹਨ। ਇੱਕ ਧਾਰਨਾ ਇਹ ਵੀ ਸਿੱਧ ਹੈ ਕਿ ਕਿਸੇ ਦੇ ਮੌਕੇ ਹੋਣ ਤਾਂ ਇੱਥੇ ਸੁੱਖ ਸੁੱਖ ਕੇ ਮੌਕੇ ਠੀਕ ਹੋ ਜਾਂਦੇ ਹਨ। ਵਿਸਾਖੀ ਵਾਲੇ ਦਿਨ ਜਾਂ ਸੋਮਵਾਰ ਵਾਲੇ ਦਿਨ ਲੂਣ ਅਤੇ ਝਾੜੂ ਚੜਾਇਆ ਜਾਂਦਾ ਹੈ। ਲੂਣ ਅਤੇ ਝਾੜੂ ਕਿਸੇ ਦੇ ਮੌਕੇ ਹੋਏ ਹੋਣ, ਉਸ ਸਮੇਂ ਸੁੱਖੀ ਹੋਈ ਸੁੱਖ ਉਤਾਰੀ ਜਾਂਦੀ ਹੈ। ਵਿਸਾਖੀ ਤੇ ਮੇਲੇ ਦੇ ਤਿੰਨ ਦਿਨ ਲੰਗਰ ਵਰਤਾਇਆ ਜਾਂਦਾ ਹੈ। ਕਈ ਵਾਰ ਕਬੱਡੀ ਦਾ ਮੈਚ ਵੀ ਖੇਡਿਆ ਜਾਂਦਾ ਹੈ ਤੇ ਕਵੀਸ਼ਰ ਲਾਏ ਜਾਂਦੇ ਹਨ। ਇਸ ਕਰਕੇ ਵਿਸਾਖ ਮਹੀਨੇ ਦਾ ਪਹਿਲਾ ਦਿਨ ਸਿੱਖਾਂ ਲਈ ਮੁਬਾਰਕ ਦਿਨ ਹੈ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।